ਜੇ ਪਾਕਿਵਾਰੀ غلام محمد ਸ਼ਾਹ ਰਾਮਬਾਪੂ ঠাকুর ਹਰੀਪਾਲ ਸੁਇਦਰ ਗੁਵਾਰਾ ਦਰਾਮੇਤੀ ਅਸੀ ਦੇ ਆਨੰਦ ਦਾ ਨੂੰਰਾਉ ਚੋਕੀ ਆਹ ਬਦਤ ਨਾ ਛੱਡ ਦਿੰਦੇ ਕਿ ਤਾ ਮੈਂ ਅਪਰੀ ਦੇ ਦੇ ਅਫਸਰ ਤੇ ਅਸੀਂ ਜਿਹੜੇ ਸ਼ਹੀਦ ਜਿਹੜੇ ਪੁਲਿਸ ਤੇ ਹੈਗੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਹਰ ਸਾਲ ਕੀ ਕਰਿਆ ਅਸੀਂ ਜਲੰਧਰ ਇਕੱਠੇ ਹੋਏ ਸੀ ਸਟੇਟ ਲੈਵਲ ਫੰਕਸ਼ਨ ਇੱਥੇ ਆਰਗੇਨਾਈਜ਼ ਕੀਤਾ ਗਿਆ ਤੇ ਜਿਸ ਦੇ ਵਿੱਚ ਸਾਰੇ ਭਾਰਤ ਦੇ ਵਿੱਚ 192 ਜਿਹੜੇ ਪੁਲਿਸ ਦੇ ਆਫੀਸਰਸ ਡਿਊਰਿੰਗ ਡਿਊਟੀ ਸ਼ਹੀਦ ਹੋਏ ਸੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਪੰਜਾਬ ਪੁਲਿਸ ਦੇ ਸ਼ਹੀਦ ਪਰਿਵਾਰਾਂ ਨੂੰ ਵੀ ਅਸੀਂ ਇੱਥੇ ਇਨਵਾਈਟ ਕੀਤਾ ਹੈਗਾ ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਜਿਹੜੀ ਉਸ ਦੀ ਡਿਊਟੀ ਹੈਗੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਐਨੀ ਕੁਐਸ਼ਨਸ ਆਈ ਬੀ ਵੈਲਕਮ ਸੋ ਡਰੱਗਸ ਉੱਪਰ ਜਿਹੜਾ ਆਪਰੇਸ਼ਨ ਚੱਲਦੇ ਪੇ ਲਗਾਤਾਰ ਨਮੀ ਇਨਪੁਟ ਆਈ ਹੋਵੇ ਤੁਹਾਨੂੰ ਜਿਹੜਾ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਕੈਂਪੇਨ ਸੀਗਾ ਸਾਡਾ निरंतर जारी है जड़ी इस बार ही ਸਾਡੀ ਰਿਕਵਰੀ ਹੈਗੀ ਉਹ ਹਿਸਟੋਰੀਕਲੀ ਹਾਈ ਸਾਡੀ तकरीबन 1300 ਤੋਂ ਕਿਲੋ ਤੋਂ ਵੱਧ ਹੀਰੋਇਨ ਅਸੀਂ ਰਿਕਵਰ ਕੀਤੀ ਹੈ ਤੇ ਇੱਕ ਕੋਆਰਡੀਨੇਟਡ ਮੈਨਰ ਦੇ ਵਿੱਚ ਪੀਐਸਐਫ ਦੇ ਨਾਲ ਦੂਜੀ ਏਜੰਸੀਆਂ ਦੇ ਨਾਲ ਮਿਲ ਕੇ ਜਿਹੜੀ ਕਰਾਸ ਬਾਰਡਰ ਜਿਹੜੀ ਹੀਰੋਇਨ ਸਪਲਾਈ ਤੇ ਕਾਫੀ ਅੰਕੁਸ਼ ਪਾਇਆ ਗਿਆ ਹੈ ਜਿਹੜੇ ਸਿਸਟਮ ਐਂਟੀ ਡਰੋਨ ਸਿਸਟਮ ਪੰਜਾਬ ਪੁਲਿਸ ਨੇ ਇੰਸਟਾਲ ਕੀਤੇ ਸੀ ਉਹਨਾਂ ਦੇ ਨਾਲ ਨਾਲ ਪੀਐਸਐਫ ਤੇ ਫੌਜ ਦੇ ਆਪਣੇ ਵੀ ਜਿਹੜੇ ਸਿਸਟਮ ਹੈਗੇ ਤੇ ਇੱਕ असी देख काफ़ी एक प्रभावी तरीके फर्क पैया एट द सेम टाइम पॉइंट ऑफ सेल से जमेंचा पिंडा जिते सा जी सेफ पंजाब हेल्पलाइन एक बहुत ही कामयाब स्टैप साबित हुई है लोगों की इनपुटते तकरीबन असी अठवंजा सौ एफ आई आर दर्ज कर चुके हैं सबू सोलह हज़ार के करीब टिप्स आई सो एक इंडिया के कन्वर्शन रेशियो है सो पॉइंट ऑफ सेल से भी ਤੇ ਇਸ ਤੋਂ ਇਲਾਵਾ ਜਿਹੜੇ ਵੱਡੀ ਖੇਪਾਂ ਆਂਦੀਆਂ ਵਿੱਚੋਂ ਸਾਡਾ ਫੋਕਸ 빅 ਫਿਸ਼ ਤੇ ਵੀ ਹੈਗਾ ਤੇ ਐਟ ਦ ਸੇਮ ਟਾਈਮ ਜਿਹੜੇ ਪੈਡਲਰ ਜਿਹੜੇ ਵੇਚਦੇ ਹੈਗੇ ਜਿਹੜੇ ਕੰਜ਼ਿਊਮਰਸ ਹੈਗੇ ਉਹਨਾਂ ਦੇ ਪ੍ਰਤੀ ਸਾਡਾ ਰਿਫਾਰਮਿਸਟ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਸਟ੍ਰੈਟਜੀ ਹੈ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ, ਓਟ ਸੈਂਟਰਾਂ ਦੇ ਵਿੱਚ ਰੈਫਰ ਕਰਕੇ ਉਹਨਾਂ ਨੂੰ ਮੇਨ ਸਟ੍ਰੀਮ 'ਚ ਡੀ ਐਡਿਕਟ ਕਰਕੇ ਮੇਨ ਸਟ੍ਰੀਮ 'ਚ ਐਵੀ ਨਾਲੀ ਨਾਲ ਐਵੀ ਐਫਰਟਸ ਚੱਲਦੇ ਸਰਪ੍ਰਾਈਜ਼ ਤਾਜ਼ਾ ਦੇ ਮਾਮਲੇ ਦੇ ਵਿੱਚ ਆਮਦਵੀ ਪਾਰਟੀ ਸਰਕਾਰ ਜਿਹੜੀ ਇੱਕ ਮੁਹਿੰਮ ਚੱਲ ਰਹੀ ਹੈ ਲੇਕਿਨ ਡੀਆਈਜੀ ਹਰ ਚਰਨ ਕੋ ਲੜ ਕੋ 7.5 ਕਰੋੜ ਰੁਪਿਆ ਕੈਸ਼ 2.5 ਕਿਲੋ ਸੋਨਾ ਕਿ ਸਾਡੀ ਵਿਜੀਲੈਂਸ ਨੂੰ ਇਸ ਬਾਰੇ ਪਤਾ ਨਹੀਂ ਸੀ ਕਿ ਉਹ ਅਫਸਰ ਇੰਨਾ ਕਰਪਟ ਸੀ ਕੋ ਸਪੈਸਿਫਿਕ ਕੇਸ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਸਬਜੂਡੈਂਸ ਹੈਗਾ ਅਦਰਵਾਇਜ਼ ਪੰਜਾਬ ਸਰਕਾਰ ਇਸ ਟੋਟਲੀ ਕਮਿਟਿਡ ਟੁਵਰਡਸ ਐਂਟੀ ਕਰਪਸ਼ਨ ਸਾਡੀ ਜ਼ੀਰੋ ਟੋਲਰੈਂਸ ਹੈ ਤੇ ਬਹੁਤ ਸਾਰੇ ਜਿਹੜੇ ਅਫਸਰਸ ਅਸੀਂ ਡਿਸਮਿਸ ਵੀ ਕੀਤੇ ਹੈਗੇ 311 ਦੇ ਵਿੱਚ ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ जोड़ा है गिरफ्तार भी हुए है अपने विजिलेंस चीफ भी इतने है पर भी वो विजिलेंस का है पर पंजाब विजिलेंस बहुत ज़्यादा एक्टिव है जिणे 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 जो इन्होंने जोड़े सरकारी ऑफिसर जो अरेस्ट किए हैं करप्शन इंस्पैक्टर दल जो है वह भी एक्टिव पोस्टिंग से हैगी तो है जो एस एच ओ लैवल डी एस पी लैवल पोस्टिंग से ही प्रेजेंट है इस डिटेल में वो अभी रिव्यू कर लेंगे जी मतलब जो कंसर्न कमिश्नर या एस एस पी है ਸੀਸੀਟੀਵੀ ਕੈਮਰਾਸ ਆਰ ਕੁਆਇਟ ਯੂਸਫੁਲ ਇੱਕ ਤੇ ਜਿਵੇਂ ਜਲੰਧਰ ਜਿਵੇਂ ਅੰਡਰ ਸਮਾਰਟ ਸਿਟੀ ਪ੍ਰੋਜੈਕਟ ਲੋਕਲ ਗਵਰਨਮੈਂਟ ਡਿਪਾਰਟਮੈਂਟ ਨੇ ਜਿਹੜੇ ਕੀਤੇ ਸੀ ਕਿ ਪਿਛਲੇ ਦਿਨਾਂ ਅਸੀਂ ਲੋਕਾਂ ਨੂੰ ਸਮਰਪਿਤ ਕੀਤਾ ਸੀ ਤੇ ਉਸ ਤੋਂ ਜਿਵੇਂ ਮੈਨੂੰ ਯਾਦ ਹੈ ਜਿਹੜਾ ਗ੍ਰੇਨੇਡ ਅਟੈਕ ਹੋਇਆ ਸੀਗਾ ਉਹਦਾ ਰੀਕਨਸਟਰਕਸ਼ਨ ਆਫ ਸੀਨ ਆਫ ਕ੍ਰਾਈਮ ਬਹੁਤ ਛੇਤੀ ਹੋ ਗਿਆ ਸੀ ਸੋ ਵੇਰੀਅਸ ਵੇਸ ਸਿਮਿਲਰਲੀ ਜਿਵੇਂ ਕਈ ਵਾਰੀ ਸਾਡੇ ਕੋਲ ਕੋਈ ਟਿਪ ਆਂਦੀ ਹੈ ਸੋ ਉਹਨੂੰ ਜੇ ਅਸੀਂ ਵੈਰੀਫਾਈ ਕਰਨਾ ਹੁੰਦਾ ਹੈ ਤੇ ਸੀਸੀਟੀਵੀ ਫੁਟੇਜ ਤੋਂ ਸਾਨੂੰ ਕਾਫੀ ਹੈਲਪ ਮਿਲਦੀ ਹੈ ਕੋਈ ਵਾਰਦਾਤ ਹੁੰਦੀ ਹੈ ਸਨੇਚਿੰਗ ਹੁੰਦੀ ਹੈ ਉਹਦੀ ਬੈਕਵਰਡ ਲਿੰਕੇਜ ਟਰੇਸ ਕਰਨ ਦੇ ਵਿੱਚ ਜਿਹੜੇ ਬੰਦੇ ਸੀਗੇ ਕਿੱਥੋਂ ਆਏ ਸੀ ਸੋ ਸੀਸੀਟੀਵੀ ਨੂੰ ਤੇ ਅਸੀਂ ਇੱਕ ਫੋਰਸ ਮਲਟੀਪਲਾਇਰ ਸਮਸਬਰਡਰ ਤੇ ਬਾਰਡਰ ਤੇ ਵੀ ਇੰਨੀ ਸ਼ਕਤੀ ਹੁੰਦੀ ਹੈ ਬਾਰੇ ਸਟੇਟ ਤੇ ਵੀ ਨਹੀਂ ਸ਼ਕਤੀ ਹੈ ਤੇ ਬਾਰਡਰ ਤੋਂ ਬਾਹਰ ਸਮਾਲ ਕਿਧਾਂ ਆ ਰਿਹਾ ਹੈ ਡਰਗਸ ਵਗੈਰਾ ਸਾਰੀ ਆ ਰਹੀ ਹੈ ਲਗਾਤਾਰ ਦੇਖੋ ਜੀ ਜਿਵੇਂ ਮੈਂ ਕਹਿੰਦਾ ਜੀ ਇਹ ਤੇ ਪਾਕਿਸਤਾਨ ਇੱਕ ਪ੍ਰੌਕਸੀ ਵਾਰ ਸਾਡੇ ਨਾਲ ਲੜ ਰਿਹਾ ਹੈ ਲੋ ਇੰਟੈਂਸਿਟੀ ਕਨਫਲਿਕਟ ਹੈ ਕਿ ਉਹ ਚਾਹੁੰਦਾ ਹੈ ਕਿ ਇੰਡੀਆ ਨੂੰ ਜਿਹੜਾ ਹੈਗਾ ਬਲੀਡ ਇੰਡੀਆ ਥਰੂ 1000 ਕੱਟਸ ਦਾ ਉਹਨਾਂ ਦੀ ਨਿਰੰਤਰ ਕੋਸ਼ਿਸ਼ ਰਹਿੰਦੀ ਐ ਸਪੈਸ਼ਲੀ ਜਦੋਂ ਦਾ ਇਹਨਾਂ ਦਾ ਆਰਮੀ ਚੀਫ ਆਇਆ ਹੈਗਾ ਤੇ ਇਹਨਾਂ ਨੇ ਫੋਕਸ ਪੰਜਾਬ ਸਾਡੇ ਸੂਬੇ ਨੂੰ ਬਹੁਤ ਵਿਸ਼ੇਸ਼ ਤੌਰ ਤੇ ਇਸ ਤੇ ਫੋਕਸ ਕੀਤਾ ਹੈ ਤੇ ਬਟ ਅਸੀਂ ਪੰਜਾਬ ਦੇ ਵਿੱਚ ਪੀਸ ਤੇ ਹਰਮੋਨੀ ਬਣਾ ਕੇ ਰੱਖੀ ਹੈ ਤੇ ਪੰਜਾਬ ਪੁਲਿਸ ਇਸ ਗੀਅਰਡ ਅਪ ਟੂ ਮੀਟ ਦਿਸ ਚੈਲੰਜ ਸਰ ਪੰਜਾਬ ਦੇ ਵਿੱਚ ਜਿਹੜੀਆਂ ਐਕਸਟਰਨਸ਼ਨਸ ਕਾਲ ਗੈਂਗਸਟਰਸ ਵੱਲੋਂ ਬਹੁਤ ਆ ਰਹੀਆਂ ਨੇ ਇਹਦੇ ਲਈ ਜਿਹੜਾ ਪੰਜਾਬ ਪੁਲਿਸ ਕੀ ਕਰ ਰਹੀ ਹੈ ਅਸੀਂ ਪਿੱਛੇ ਇੱਕ ਇਨਫੈਕਟ ਮੈਂ ਦੱਸਣਾ ਚਾਹਾਂਗਾ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ कि ਅਸੀਂ ਫਸਟ ਆਫ ਆਲ ਅਸੀਂ 100% ਕੋਈ ਕਾਲ ਆਂਦੀ ਹੈ ਅਸੀਂ ਉਸ ਕਾਲ ਨੂੰ ਰਜਿਸਟਰ ਐਫ ਆਈ ਆਰ ਚ ਕਨਵਰਟ ਕਰਦੇ ਹਾਂ ਸੋ ਲੋਕਾਂ ਨੂੰ ਮੈਂ ਕਹਾਂਗਾ ਅਸੀਂ ਇੱਕ ਨਵੀਂ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਵੀ ਲਾਂਚ ਕੀਤੀ ਹੈ ਤੁਸੀਂ ਖੁੱਲ ਕੇ ਸਾਨੂੰ ਕਾਲ ਕਾਲਾਂ ਬਾਰੇ ਦੱਸੋ ਅਸੀਂ ਜਦੋਂ ਐਨਾਲਾਈਜ਼ ਕੀਤਾ ਤੁਸੀਂ ਹੈਰਾਨ ਹੋਵੋਗੇ 80 ਤੋਂ 90% ਕਾਲਸ ਲੋਕਲ ਕ੍ਰਿਮੀਨਲਸ ਕਰਦੇ ਕਿਸੇ ਦਾ ਗੈਂਗਸਟਰ ਦਾ ਨਾਮ ਲੈ ਲੈਂਦੇ ਜਦੋਂ ਅਸੀਂ ਵੌਇਸ ਐਨਾਲਿਸਿਸ ਕਰਦੇ ਹਾਂ ਤਾਂ ਉਹ ਨਹੀਂ ਨਿਕਲਦਾ ਤਾਂ ਸਾਡੇ ਇਹਦੇ ਵਿੱਚ ਬਿਕਨਿੰਗ ਵਿਦ ਰਜਿਸਟ੍ਰੇਸ਼ਨ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਕੇ ਉਸ ਨੂੰ ਅਨਰੇਸ ਕੀਤਾ ਜਾਵੇ ਜਿਹੜੇ ਬੰਦੇ ਨੇ ਕਾਲ ਕੀਤੀ ਹੈ ਉਸ ਦੇ ਖਿਲਾਫ ਲੀਗਲ ਕਾਰਵਾਈ ਹੋਵੇ ਤੇ ਨਾਲੇ ਉਹਨਾਂ ਦਾ ਪੂਰਾ ਨੈਟਵਰਕ ਕੋਈ ਬੰਦਾ ਬਾਹਰ ਬੈਠਾ ਇਹ ਆਮ ਟ੍ਰੈਂਡ ਦੇ ਵਿੱਚ ਇਹ ਹਰ ਬਾਹਰ ਬੈਠਿਆ ਬੰਦਾ ਜਿਹੜਾ ਹੈਗਾ ਉਹ ਕਾਲਾ ਕਰਦਾ ਹੈ ਤੇ ਆਪਣੇ ਲੋਕਲ ਟਿੰਡ ਤੋਂ ਦੋ ਮੁੰਡੇ ਭੇਜਦੇ ਤੇ ਉਹ ਬੇਸਿਕਲੀ ਲੋਕਾਂ ਨੂੰ ਇਸ ਖੋਫ ਤੋਂ ਬਾਹਰ ਨਿਕਲ ਕੇ ਲੋਕਾਂ ਨੂੰ ਸਾਡੇ ਕੋਲ ਆਉਣਾ ਚਾਹੀਦਾ ਇਨਫਾਰਮੇਸ਼ਨ ਸਰ ਕਾਰੋਬਾਰੀਆਂ ਦੇ ਵਪਾਰੀਆਂ ਦੇ ਵਿੱਚ ਜਿਹੜੀ ਐਕਸਟਰੈਕਸ਼ਨਸ ਕਾਲਸ ਨੇ ਉਹਨੂੰ ਲੈ ਕੇ ਡਰ ਬੋਧ ਹੈ ਖੂਬ ਸੋਚਦੇ ਨੇ ਵੀ ਕਾਰੋਬਾਰ ਕਿੱਦਾਂ ਕਰਾਂਗੇ ਜੇ ਕਿਸੇ ਦਾ ਵੱਡਾ ਕਾਰੋਬਾਰ ਹੈ ਤੇ ਉਹ ਘਬਰਾ ਜਾਂਦੇ ਆਂਦੇ ਆਂ ਕਈ ਤਾਂ ਪੁਲਿਸ ਕੋ ਵੀ ਨਹੀਂ ਜਾਂਦੇ ਨਹੀਂ ਉਹਨਾਂ ਨੂੰ ਕੋ ਨਿੱਡਰ ਹੋ ਜਾਂ ਜੀ ਸਾਡੇ ਕੋਲ ਆਂ ਅਸੀਂ ਹਰ ਕੇਸ 'ਚ ਜਿੱਥੇ ਕੋਈ ਕੋਈ ਇਸ ਤਰ੍ਹਾਂ ਦੀ ਕਾਲ ਹੋਊਗੀ ਅਸੀਂ ਐਗਜ਼ੈਂਪਲਰੀ ਪੈਨਿਸ਼ਮੈਂਟ ਕਰਾਂਗੇ ਸਰ ਉਹ ਕੀ ਮੀਜਰਸ ਯੂਜ਼ ਕੀਤੇ ਜਾ ਰਹੇ ਆ ਇਲੀਗਲ ਜਿਹੜੇ ਵਾਪਨ ਨੇ ਹੋਏ ਆ ਉਹ ਆਰਐਨਯੂ ਉਹਨਾਂ ਨੂੰ ਰੋਕਣ ਦੇ ਵਾਸਤੇ ਜਾਂ ਫਿਰ ਲੋਕਾਂ ਦੇ ਵਿੱਚ ਜਿਹੜੀ ਸਪਲਾਈ ਚੇਨ ਬਣੀ ਹੋਈ ਹੈ ਇਹਨੂੰ ਰੋਕਣ ਵਾਸਤੇ ਕੁਝ ਇਹ ਇਹਨਾਂ ਨੇ ਬੜਾ ਵੈਲਿਡ ਪੁਆਇੰਟ ਹੈ ਅਸੀਂ ਵੀ ਨੋਟਿਸ ਕੀਤਾ ਸੀਗਾ ਕਿ ਹੁਣ ਇਹ ਐਸਆਈ ਦੀ ਸਟਰੈਟਜੀ ਹੈ ਕਿ ਡਰੱਗਸ ਦੇ ਨਾਲ-ਨਾਲ ਉਹ স্মਾਲ ਵੈਪਨਸ ਉਹਨਾਂ ਨੇ ਪੁਸ਼ ਕਰਨਾ ਸ਼ੁਰੂ ਕੀਤਾ ਹੈ ਤਾਂ ਪਿਛਲੇ 5-6 ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਕਿਪਾ ਆਈਆਂ ਅਸੀਂ ਕਾਫੀ ਰਿਕਵਰੀ ਵੀ ਕੀਤੀ ਹੈ ਇੱਕ ਤੇ ਜਵੇਂ ਐਟ ਦਾ ਸੋਰਸ ਹੈ ਕਿ ਜਦੋਂ ਟਰਾਂਸਪੋਰਟਰ ਸ਼ਿਪਮੈਂਟ ਆਉਂਦੀ ਹੈ ਡਰੋਨਸ ਜਿਹੜੇ ਹੈਗੇ ਉਹ ਡਿਟੈਕਟ ਹੋ ਰਹੇ ਹਨ ਡਿਟੈਕਸ਼ਨ ਰੇਟ ਜਿਹੜੀ ਹੈਗੀ ਉਹ ਬੀਐਸਐਫ ਦੀ ਵੀ ਪਹਿਲੇ ਤੋਂ ਬਹੁਤ ਬਿਹਤਰ ਹੈ ਸੋ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਹੁੰਦੀ ਹੈ ਜਿਵੇਂ ਕੋਈ ਡਰੋਨ ਡਰਾਪਿੰਗ ਜ਼ੋਨ ਹੈ ਉਸ ਦੇ ਵਿੱਚ ਅਸੀਂ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹਾਂ ਕਿਹੜੇ ਬੰਦੇ ਉੱਥੇ ਜਾ ਕੇ ਟੈਕਨੀਕਲੀ ਅਸੀਂ ਪਤਾ ਕਰਦੇ ਹਾਂ ਥਰੂ ਟਾਵਰ ਡੰਪ ਕਨੈਕਸਿਸ ਅਦਰ ਮੈਕੈਨਿਜ਼ਮਸ ਸੋ ਇੱਕ ਸਾਡਾ ਇੱਕ ਐਫਰਟ ਹੈ ਕਿ ਜਿਹੜੇ ਇਹਨਾਂ ਨੂੰ ਵੈਪਨਸ ਨੂੰ ਟ੍ਰੇਸ ਕੀਤਾ ਜਾਏ ਡਿਸਟ੍ਰਿਬਿਊਸ਼ਨ ਅਕੀ ਨਾ ਹੋਵੇ ਏਕ ਥਿਸ ਇਜ਼ ਦਾ ਮੇਨ ਸੋਰਸ ਆਫ ਇਲੀਗਲ ਵੈਪਨਸ ਅਦਰਵਾਇਜ਼ ਹੈਂਟਰਲੈਂਡ ਤੋਂ ਵੀ ਆਉਂਦੇ ਤਾਂ ਮਧੇਪ੍ਰਦੇਸ਼ ਵਗੈਰੇ ਚ ਜਿਹੜੇ ਵੈਪਨਸ ਬਣ ਕੇ ਇਲੀਗਲੀ ਉਹ ਵੀ ਸਾਡੇ ਕੋਲ ਫੰਡਿੰਗ ਪਾਕਿਸਤਾਨ ਨੂੰ ਇਥੋਂ ਰੈਗ ਦੀ ਫੰਡਿੰਗ ਜਾ ਰਹੀ ਹੋ ਕੋਈ ਨੈਟਵਰਕ ਬ੍ਰੇਕ ਹੋਇਆ ਅਸੀਂ ਇਸ ਇਸ ਕੈਂਪੇਨ ਦੇ ਵਿੱਚ 64 ਹਵਾਲਾ ਆਪਰੇਟਰਸ ਅਰੈਸਟ ਕੀਤੇ ਹਨ तकरीबन 14 ਕਰੋੜ ਦੀ ਜਿਹੜੀ ਹਵਾਲਾ ਮੰਦੀ ਰਿਕਵਰ ਹੋਈ ਹੈ ਸੋ ਸਾਡਾ ਸਪੈਸ਼ਲ ਫੋਕਸ ਹੈਗਾ ਕਿ ਇਹ ਫੰਡਿੰਗ ਚੋਕ ਹੋਵੇ ਮਤਲਬ ਕਈ ਦੁਬਈ ਬੇਸਡ ਆਪਰੇਟਰਸ ਨਾਲ ਦੂਜੇ ਫੋਰਨ ਕੰਟਰੀਸ ਦੇ ਬਟੇ ਨਾਲ ਲਿੰਕਸ ਜਿਹੜੇ ਉਹ ਐਕਸਪੋਜ਼ ਹੋਏ ਹੈ ਅਸੀਂ ਇੱਥੇ ਉਹਨਾਂ ਦੇ ਬੰਦੇ ਫੜੇ ਹਨ ਤੇ ਇਸ ਤੇ ਕਾਫੀ ਕੰਮ ਹੋਇਆ ਹੈ ਕਿ ਤਾਂਕਿ ਜਿਹੜੀ ਫੰਡਿੰਗ ਵਾਪਸ ਪਾਕਿਸਤਾਨ ਨਾ ਜਾ ਸਕੇ ਹਾਲੀ 8847 ਬਰਾਮਦ ਹੋਈਆਂ ਦੇ ਜਵਾਨ ਨੂੰ ਲੱਗੇ ਥੋੜਾ ਤਣਾਅ ਦੇ ਚੱਲ ਜਾ। ਹੈ ਕੋਈ ਇਧਰ ਗੂੰਜ ਆ ਰਹੀ ਹੈ ਕੋਈ ਇਧਰ ਨਹੀਂ। ਬਈ ਕਾਫੀ ਕੋਸ਼ਿਸ਼ ਇਨਫੈਕਟ ਸਾਡਾ ਆਨ ਗoing ਆਪਰੇਸ਼ਨ ਚ ਅੱਜ ਸਵੇਰੇ ਅਸੀਂ ਆਰਪੀਜੀ ਵੀ ਰਿਕਵਰ ਕੀਤਾ। ਸੋ ਇਹ ਚੱਲਦਾ ਰਹਿੰਦਾ ਬਿਕੋਜ਼ ਪਾਕਿਸਤਾਨ ਦੀ ਕੋਸ਼ਿਸ਼ ਹੈ। ਉਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਪੀਸ ਉਹ ਮੇਨਟੇਨ ਨਾ ਰੱਖਾ। ਸਭ ਜਿਹੜੀ ਪੁਲਸੋਂ ਕਿ ਨਵੀਂ ਪਨੀਰੀ ਆ ਰਹੀ ਹੈ। ਸਾਰੀ ਤੱਕਨ ਤੱਕ ਤਗੀਵਨ ਮੋਬਾਈਲ ਦੀ ਹੁੰਦੀ ਹੈ। ਨਾਕੀ ਤੇ ਜਾ ਮੋਬਾਈਲ ਦੇ ਢੀਲ ਬਣਾ ਰਹੀ ਹੈ, ਕੁਝ ਬਣਾ ਰਹੀ ਹੈ ਤੇ ਪੁਰਾਣੀ ਪਨੀਰੀ ਖਤਮ ਹੋ ਰਹੀ ਹੈ। ਕੋਈ ਲ ਪੋਤੀ ਜੀ ਸਾਨੂੰ ਲੀਵਰ ਜਿਹੜੀ ਪੁਲਿਸ ਤੇ ਇੱਕ ਤੇ অনਗੋਇੰਗ ਪ੍ਰੋਸੈਸ ਹੈ ਜਿਵੇਂ ਪੁਰਾਣੇ ਅਫਸਰ ਹੁੰਦੇ ਉਹਨਾਂ ਦਾ ਐਕਸਪੀਰੀਅੰਸ ਯੂਟਲਾਈਜ਼ ਕੀਤਾ ਜਾਵੇ ਜਿਹੜੇ ਨਵੇਂ ਅਫਸਰ ਹੈਗੇ ਉਹ ਪੜ੍ਹੇ ਲਿਖੇ ਹੈਗੇ ਟੈਕ ਸਵੀ ਹੈਗੇ ਸੋ ਦੋਵਾਂ ਦੀ ਕੰਬੀਨੇਸ਼ਨ ਜਿਹੜੀ ਮਤਲਬ ਇੱਕ ਇਫੈਕਟਿਵ ਪੁਲਿਸਿੰਗ ਕਾਪਸ ਹੈ ਇੱਕ ਵੀ ਵਧਾ ਰਹੇ ਨਾ ਸਮਾਂ ਵੀ ਵਧਾ ਰਹੇ ਦੋ ਸਾਲ ਦਾ ਹੈ ਜੀ ਕੋਈ ਦੋ ਸਾਲ ਦਾ ਸਮਾਂ ਵਧਾ ਰਹੇ ਜਿਹੜੇ ਐਕਸਪੀਰੀਅੰਸ ਹੋਲਡਰ ਹੈ ਦੇ ਤੇ ਗਵਰਨਮੈਂਟ ਦੇ ਪਰਵੀ ਚ ਹੈ ਕਿ ਦੇਖੋ ਕਈ ਹੁਣ ਰਿਟਾਇਰਮੈਂਟ ਏਜ 60 ਹੋ ਗਈ ਇਸ ਤੇ ਹਜੇ ਇਹ State government has Jale. to take a call on this. Thank, Thank you very much. much. Hi, sir. Hi.